Canada ਤੋਂ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮਾਪਿਆਂ ਦੇ ਇਕਲੌਤੇ ਪੁੱਤਰ ਦੀ ਮੌਤ ਹੋਈ ਹੈ। ਪਰਿਵਾਰ ਨੇ ਮ੍ਰਿਤਕ ਦੇਹ ਲਿਆਉਣ ਦੇ ਲਈ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਾਗੋਕੇ ਦੇ ਲਗਭਗ 1.5 ਸਾਲ ਪਹਿਲਾਂ Canada ਗਏ ਨੌਜਵਾਨ ਕਮਲਦੀਪ ਸਿੰਘ, ਜਿਸ ਦੀ ਕਿ ਉਮਰ 34 ਸਾਲ ਆ ਅਤੇ ਉਹ Canada ਦੇ ਵਿੱਚ ਬਿਮਾਰ ਹੋਇਆ, ਜਿਸ ਦੇ ਨਾਲ ਉਸ ਦੀ ਮੌਤ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਮਲਦੀਪ ਸਿੰਘ ਲਗਭਗ 1.5 ਸਾਲ ਪਹਿਲਾਂ Canada ਗਿਆ ਸੀ ਅਤੇ ਉਸ ਦੀ ਪਤਨੀ ਆ, ਇੱਕ ਪੁੱਤਰ ਅਤੇ ਬੇਟੀ ਵੀ ਲਗਭਗ 2 ਮਹੀਨੇ ਪਹਿਲਾਂ ਹੀ Canada ਗਏ ਸੀ, ਜੋ ਬੀਤੇ 2 ਦਿਨ ਪਹਿਲਾਂ ਹੀ ਬਿਮਾਰ ਹੋਇਆ ਅਤੇ ਉਸ ਦੀ ਇਲਾਜ ਦੇ ਦੌਰਾਨ ਮੌਤ ਹੋਈ ਹੈ। ਇਹ ਖਬਰ ਸੁਣ ਕੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਛੋਟਾ ਭਾਈ।
ਕੀ ਨਾਮ ਸੀ ਇਹਦਾ?
ਕਮਲਦੀਪ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹਨੂੰ ਸਾਲ ਡੇਢ ਸਾਲ ਹੋ ਗਿਆ ਗਏ ਨੂੰ ਤੇ
ਕੀ ਹੋਇਆ ਅਚਾਨਕ?
ਇੱਕ ਅੱਧਾ ਦਿਨ ਹੀ ਮਾੜਾ ਜਿਹਾ ਢਿੱਲਾ ਹੋਇਆ, ਬੁਖਾਰ ਹੋਇਆ ਤੇ ਬੁਖਾਰ ਹੋਣ ਨਾਲ ਉਹਦੀ ਡੈਥ ਹੋ ਗਈ।
ਵਿਆਹ ਹੋਇਆ ਸੀ?
ਵਿਆਹ ਹੋਇਆ, ਦੋ ਬੱਚੇ ਆ ਜੀ ਨਿੱਕੇ ਨਿੱਕੇ।
ਉਹ ਕਿੱਥੇ ਰਹਿੰਦੇ ਆ?
ਉਹ ਵੀ ਉੱਥੇ Canada ਹੀ ਆ।
ਤੇ ਕੀ ਮੰਗ ਕਰਦੇ ਜੋ ਸਰਕਾਰ ਕੋਲੋਂ?
ਨੇ ਸਾਡੇ ਦੂਰਾ ਵੀਰ ਦੀ ਜਿਹੜੀ ਆ ਡੈੱਡ ਬੋਡੀ ਸਾਡੇ ਪਹੁੰਚਾਈ ਜਾਵੇ, ਇੰਡੀਆ ਪਹੁੰਚਾਈ ਜਾਵੇ, ਅਸੀਂ ਉਹਦੇ ਅੰਤਿਮ ਅਰਦਾਸ ਕਰ ਸਕੀਏ, ਉਹਦੀ ਆਖਰੀ ਦਰਸ਼ਨ ਕਰ ਸਕੀਏ।
ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਅਮਰਜੀਤ ਕੌਰ, ਅਮਰਜੀਤ ਕੌਰ।
ਅਮਰਜੀਤ ਕੌਰ ਜੀ, ਜਿਹੜੇ ਤੁਹਾਡੇ ਪੁੱਤਰ ਦੀ Canada ਦੇ ਵਿੱਚ ਮੌਤ ਹੋਈ ਆ, ਕੀ ਹੋਇਆ?
ਉਹਨਾਂ ਨੂੰ 2 ਦਿਨ ਤੋਂ ਬੁਖਾਰ ਤੇ ਨਾਲ ਇਨਫੈਕਸ਼ਨ ਹੋ ਕੇ ਤੇ ਨਾਲ ਥੋੜ੍ਹਾ ਨਮੂਨੀਆ ਹੋ ਗਿਆ ਤੇ ਇੱਕਦਮ ਜਿਹੜਾ ਉਹਦੇ ਮਤਲਬ ਗੁਰਦੇ ਕਹਿ ਦਿੰਦੇ ਉਹ ਡੈੱਡ ਹੋ ਗਏ ਆ ਤੇ ਉਹਨਾਂ ਦੀ ਮੌਤ ਹੋ ਗਈ ਆ।
ਕਿੰਨੇ ਚਿਰ ਪਹਿਲਾਂ Canada ਗਿਆ ਸੀ?
ਉਹ ਮਤਲਬ ਨਵੰਬਰ ਦੀ 26 ਤਰੀਕ ਨੂੰ ਗਿਆ ਸੀ ਤੇ ਅਜੇ ਤੇ ਨਵੰਬਰ ਦੀ 26 ਆਉਣੀ ਆ।
ਤੇ ਬਾਕੀ ਪਰਿਵਾਰਕ ਮੈਂਬਰ?
ਉਹ ਉਹਨੇ ਹੁਣ ਖੜੇ ਸੀ, ਅਜੇ ਸਾਰਾ 2 ਮਹੀਨੇ ਨਹੀਂ ਹੋਏ। ਦੋ, ਇੱਕ ਬੱਚਾ ਤੇ ਆਪਣਾ ਲੜਕਾ ਤੇ ਲੜਕੀ ਤੇ ਆਪਣੀ ਵਾਈਫ।
ਕੀ ਮੰਗ ਕਰਦੇ ਕੋਈ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਪਿੰਡ ਪਹੁੰਚਾਈ ਜਾਵੇ, ਅਸੀਂ ਆਪਣੇ ਬੱਚੇ ਦੇ ਆਖਰੀ ਦਰਸ਼ਨ ਕਰ ਸਕੀਏ, ਅਸੀਂ ਆਪਣੇ ਬੱਚੇ ਦੇ ਕੋਈ ਉਹਦੇ ਰਸਮਾਂ ਰਿਵਾਜ ਕਰ ਸਕੀਏ, ਕਿਉਂ ਹੁਣ ਸਾਡਾ ਤਾਂ ਆਖਰੀ ਇਹੀ ਰਹਿ ਗਿਆ, ਸਾਡਾ ਇਕੱਲਾ ਬੱਚਾ ਸੀ।
Canada ਤੋਂ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮਾਪਿਆਂ ਦੇ ਇਕਲੌਤੇ ਪੁੱਤਰ ਦੀ ਮੌਤ ਹੋਈ ਹੈ। ਪਰਿਵਾਰ ਨੇ ਮ੍ਰਿਤਕ ਦੇਹ ਲਿਆਉਣ ਦੇ ਲਈ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਾਗੋਕੇ ਦੇ ਲਗਭਗ 1.5 ਸਾਲ ਪਹਿਲਾਂ Canada ਗਏ ਨੌਜਵਾਨ ਕਮਲਦੀਪ ਸਿੰਘ, ਜਿਸ ਦੀ ਕਿ ਉਮਰ 34 ਸਾਲ ਆ ਅਤੇ ਉਹ Canada ਦੇ ਵਿੱਚ ਬਿਮਾਰ ਹੋਇਆ, ਜਿਸ ਦੇ ਨਾਲ ਉਸ ਦੀ ਮੌਤ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਮਲਦੀਪ ਸਿੰਘ ਲਗਭਗ 1.5 ਸਾਲ ਪਹਿਲਾਂ Canada ਗਿਆ ਸੀ ਅਤੇ ਉਸ ਦੀ ਪਤਨੀ ਆ, ਇੱਕ ਪੁੱਤਰ ਅਤੇ ਬੇਟੀ ਵੀ ਲਗਭਗ 2 ਮਹੀਨੇ ਪਹਿਲਾਂ ਹੀ Canada ਗਏ ਸੀ, ਜੋ ਬੀਤੇ 2 ਦਿਨ ਪਹਿਲਾਂ ਹੀ ਬਿਮਾਰ ਹੋਇਆ ਅਤੇ ਉਸ ਦੀ ਇਲਾਜ ਦੇ ਦੌਰਾਨ ਮੌਤ ਹੋਈ ਹੈ। ਇਹ ਖਬਰ ਸੁਣ ਕੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਛੋਟਾ ਭਾਈ।
ਕੀ ਨਾਮ ਸੀ ਇਹਦਾ?
ਕਮਲਦੀਪ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹਨੂੰ ਸਾਲ ਡੇਢ ਸਾਲ ਹੋ ਗਿਆ ਗਏ ਨੂੰ ਤੇ
ਕੀ ਹੋਇਆ ਅਚਾਨਕ?
ਇੱਕ ਅੱਧਾ ਦਿਨ ਹੀ ਮਾੜਾ ਜਿਹਾ ਢਿੱਲਾ ਹੋਇਆ, ਬੁਖਾਰ ਹੋਇਆ ਤੇ ਬੁਖਾਰ ਹੋਣ ਨਾਲ ਉਹਦੀ ਡੈਥ ਹੋ ਗਈ।
ਹਾਂਜੀ। ਵਿਆਹ ਹੋਇਆ ਸੀ?
ਵਿਆਹ ਹੋਇਆ, ਦੋ ਬੱਚੇ ਆ ਜੀ ਨਿੱਕੇ ਨਿੱਕੇ।
ਉਹ ਕਿੱਥੇ ਰਹਿੰਦੇ ਆ?
ਉਹ ਵੀ ਉੱਥੇ canada ਹੀ ਆ।
ਤੇ ਕੀ ਮੰਗ ਕਰਦੇ ਜੋ ਸਰਕਾਰ ਕੋਲੋਂ?
ਕਹਿੰਦੇ ਸਾਡੇ ਦੂਰਾ ਵੀਰ ਦੀ ਜਿਹੜੀ ਆ ਡੈੱਡ ਬੋਡੀ ਸਾਡੇ ਪਹੁੰਚਾਈ ਜਾਵੇ, ਇੰਡੀਆ ਪਹੁੰਚਾਈ ਜਾਵੇ, ਅਸੀਂ ਉਹਦੇ ਅੰਤਿਮ ਅਰਦਾਸ ਕਰ ਸਕੀਏ, ਉਹਦੀ ਆਖਰੀ ਦਰਸ਼ਨ ਕਰ ਸਕੀਏ।
ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਅਮਰਜੀਤ ਕੌਰ, ਅਮਰਜੀਤ ਕੌਰ।
ਅਮਰਜੀਤ ਕੌਰ ਜੀ, ਜਿਹੜੇ ਤੁਹਾਡੇ ਪੁੱਤਰ ਦੀ canada ਦੇ ਵਿੱਚ ਮੌਤ ਹੋਈ ਆ, ਕੀ ਹੋਇਆ?
ਉਹਨਾਂ ਨੂੰ 2 ਦਿਨ ਤੋਂ ਬੁਖਾਰ ਤੇ ਨਾਲ ਇਨਫੈਕਸ਼ਨ ਹੋ ਕੇ ਤੇ ਨਾਲ ਥੋੜ੍ਹਾ ਨਮੂਨੀਆ ਹੋ ਗਿਆ ਤੇ ਇੱਕਦਮ ਜਿਹੜਾ ਉਹਦੇ ਮਤਲਬ ਗੁਰਦੇ ਕਹਿ ਦਿੰਦੇ ਉਹ ਡੈੱਡ ਹੋ ਗਏ ਆ ਤੇ ਉਹਨਾਂ ਦੀ ਮੌਤ ਹੋ ਗਈ ਆ।
ਕਿੰਨੇ ਚਿਰ ਪਹਿਲਾਂ canada ਗਿਆ ਸੀ?
ਉਹ ਮਤਲਬ ਨਵੰਬਰ ਦੀ 26 ਤਰੀਕ ਨੂੰ ਗਿਆ ਸੀ ਤੇ ਅਜੇ ਤਾਂ ਨਵੰਬਰ ਦੀ 26 ਆਉਣੀ ਆ।
ਤੇ ਬਾਕੀ ਪਰਿਵਾਰਕ ਮੈਂਬਰ?
ਉਹ ਉਹਨੇ ਹੁਣ ਖੜੇ ਸੀ, ਅਜੇ ਸਾਰਾ 2 ਮਹੀਨੇ ਨਹੀਂ ਹੋਏ। ਦੋ, ਇੱਕ ਬੱਚਾ ਤੇ ਆਪਣਾ ਲੜਕਾ ਤੇ ਲੜਕੀ ਤੇ ਆਪਣੀ ਵਾਈਫ। ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਪਿੰਡ ਪਹੁੰਚਾਈ ਜਾਵੇ।
ਕੀ ਮੰਗ ਕਰਦੇ ਕੋਈ ਸਰਕਾਰ ਕੋਲੋਂ?
ਅਸੀਂ ਆਪਣੇ ਬੱਚੇ ਦੇ ਆਖਰੀ ਦਰਸ਼ਨ ਕਰ ਸਕੀਏ, ਅਸੀਂ ਆਪਣੇ ਬੱਚੇ ਦੇ ਕੋਈ ਉਹਦੇ ਰਸਮਾਂ ਰਿਵਾਜ ਕਰ ਸਕੀਏ, ਕਿਉਂ ਹੁਣ ਸਾਡਾ ਤਾਂ ਆਖਰੀ ਇਹੀ ਰਹਿ ਗਿਆ, ਸਾਡਾ ਇਕੱਲਾ ਬੱਚਾ ਸੀ।